ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਹੋਰ ਸੁਣਾਓ ਕੀ ਹਾਲ ਚਾਲ ਆ? ਆਪਾਂ ਵੀ ਠੀਕ ਠਾਕ ਆ। ਤੇ ਹੁਣ ਆਪਾਂ ਮਤਲਬ ਤ੍ਰਿਪਤ ਦੀ ਚੱਲਣ ਡਈ ਹੈ ਐਕਸਰਸਾਈਜ਼, ਫਿਜ਼ੀਓਥੈਰੇਪੀ ਆਪਾਂ ਕਰਾਉਣੀ ਚਾਲੂ ਕੀਤੀ ਹੈ, ਤੁਹਾਨੂੰ ਪਤਾ ਵਾ। ਤੁਹਾਨੂੰ ਪਤਾ ਵਾ ਤੇ ਤ੍ਰਿਪਤ ਅਜੇ ਤਕਲੀਫ ਹੁੰਦੀ ਆ, ਮੈਨੂੰ ਵੀ ਹੁੰਦੀ ਆ ਜਦੋਂ ਲੱਗਦੀ ਆ ਲੱਤ ਨੂੰ ਖਿੱਚ। ਤੇ ਆਪਾਂ ਮਾਨਸੇ ਵੀ ਤੁਹਾਨੂੰ ਪਤਾ ਜਾ ਕੇ ਆਏ ਆ ਤੇ ਉੱਥੋਂ ਵੀ ਇੰਨਾ ਕੁਝ ਖਾਸ ਕਹਿ ਲਈਏ ਫਰਕ ਨਹੀਂ ਪਿਆ ਹੈਗਾ। ਜਿੰਨੀ ਉਹਨਾਂ ਗਰੰਟੀ ਦਿੱਤੀ ਸੀ ਨਾ, ਓਨਾ ਫਰਕ ਨਹੀਂ ਪਿਆ ਹੈਗਾ ਵੀ ਲੱਤਾਂ 'ਚ ਜ਼ੋਰ ਨਹੀਂ ਪਿਆ। ਲੱਤਾਂ ਅੱਗੇ ਨਾਲੋਂ ਸਿੱਧੀਆਂ ਵਾ, ਪਰ ਫਿਰ ਵੀ ਜੇ ਆਪਾਂ ਨਾ ਐਕਸਰਸਾਈਜ਼ ਕਰਾਵਾਂਗੇ ਨਾ ਪ੍ਰੋਪਰ, ਫਿਰ ਉਹ ਆਪਣੀ ਜਗ੍ਹਾ ਤੇ ਆਈ ਜਾਣੀਆਂ ਵਾ। ਤੇ ਥੋੜ੍ਹੀਆਂ ਜਿਹੀਆਂ ਤ੍ਰਿਪਤ ਦੀਆਂ ਕਹਿ ਲਓ ਵੀ ਤਾਂਹ ਹੋ ਗਈਆਂ ਵਾ ਤੇ ਤ੍ਰਿਪਤ ਦੀਆਂ ਹੁਣ ਵੀਰ ਕਰਾਉਂਦੇ ਆ ਲੱਤਾਂ ਸਿੱਧੀਆਂ, ਜਿੱਦਾਂ ਸਟ੍ਰੈਚਿੰਗ ਕਰਾਉਂਦੇ ਆ, ਤੇ ਫਿਰ ਤ੍ਰਿਪਤ ਨੂੰ ਹੁੰਦੀ ਆ ਪੀੜ। ਤੇ ਅਜੇ ਤ੍ਰਿਪਤ ਦੀ ਪ੍ਰੋਪਰ ਹੋ ਵੀ ਨਹੀਂ ਪਾ ਰਹੀ, ਕਿਉਂਕਿ ਤ੍ਰਿਪਤ ਦੇ ਗੋਡੇ ਵੀ ਨਹੀਂ ਬੈਂਡ, ਤੁਹਾਨੂੰ ਪਤਾ 3 ਮਹੀਨੇ ਹੋ ਗਏ ਆ ਪਲਸਤਰ ਲੱਗਿਆ ਨੂੰ, ਤੇ ਫਿਰ ਗੋਡੇ ਵੀ ਨਹੀਂ ਬੈਂਡ ਤੇ ਇਸ ਕਰਕੇ ਤ੍ਰਿਪਤ ਦੀ ਪ੍ਰੋਪਰ ਐਕਸਰਸਾਈਜ਼ ਨਹੀਂ ਹੋਣ ਡਈ। ਤੇ ਵੀਰ ਜੀ ਹੋਣਾਂ ਇਹ ਸੋਲਿਊਸ਼ਨ ਦੱਸਿਆ ਫਿਜ਼ੀਓਥੈਰੇਪੀ ਵਾਲਿਆਂ ਵੀ ਜਿਹੜੀ CPM machine ਹੁੰਦੀ ਆ, ਉਹ ਜਿਨ੍ਹਾਂ ਦੇ ਗੋਡੇ ਪਏ ਹੁੰਦੇ ਆ ਨਾ, ਉਹਨਾਂ ਦੇ ਗੋਡੇ ਬੈਂਡ ਕਰਾਉਣ 'ਚ ਹੈਲਪ ਕਰਾਉਂਦੀ ਆ। ਤੇ ਉਹ ਲਾ ਕੇ ਤੇ ਆਪਾਂ ਤ੍ਰਿਪਤ ਦੇ ਗੋਡੇ ਬੈਂਡ ਕਰਨੇ ਜਿਹੜੇ ਆ ਉਹ ਚਾਲੂ ਕਰੀਏ, ਤੇ ਤਾਂ ਜੋ ਵੀ ਤ੍ਰਿਪਤ ਨੂੰ ਵੀ ਆਪਾਂ ਪ੍ਰੋਪਰ ਐਕਸਰਸਾਈਜ਼ ਕਰਾ ਸਕੀਏ। ਤੇ ਬਾਕੀ ਵੀਰ ਜੀ ਨੂੰ ਵੀ ਪੁੱਛ ਲੈਂਦੇ ਆ ਹਨਾ ਵੀ ਗਾਂਹ ਗਾਂਹ ਕੀ ਸਟੈਪ ਚੱਲਣੇ ਆ ਸਾਰੇ ਹਨਾ।
ਪੀੜ ਨਹੀਂ ਹੁੰਦੀ, ਖਿੱਚ ਵੱਜਦੀ।
ਖਿੱਚ ਵੱਜਦੀ, ਖਿੱਚ ਮੈਨੂੰ ਬਹੁਤ ਜ਼ਿਆਦਾ ਵੱਜਦੀ ਆ, ਕਿਉਂਕਿ ਜਿਹੜੀਆਂ ਨਾੜਾਂ ਵਾ ਉਹ ਇੰਨੇ ਚਿਰ ਦੀਆਂ ਸਿੱਧੀਆਂ ਕਰਨੀਆਂ ਔਖੀਆਂ ਸੀ। ਚਲੋ ਮਾਨਸਾ ਵਾਲੇ ਡਾਕਟਰ ਨੇ ਕਰ ਦਿੱਤੀਆਂ, ਪਰ ਉਹਨਾਂ ਜਿੱਦਾਂ ਕਿਹਾ ਸੀ ਵੀ ਇਹ ਤੁਰ ਪੈਣਗੇ ਪ੍ਰੋਪਰ, ਆਪਣੇ ਪੈਰਾਂ ਤੇ ਭੱਜਣ ਲੱਗ ਪੈਣਗੇ, ਉਹ ਗੱਲ ਨਹੀਂ ਹੋਈ।
ਮਸਾਜ ਕਰਦਾ।
ਤੇ ਹੁਣ ਆਪਾਂ ਐਕਸਰਸਾਈਜ਼ ਕਰਾਉਂਦੇ ਆ, ਮਸਲ ਸਾਡੇ ਅੱਗੇ ਨਾਲੋਂ ਬਹੁਤ ਜ਼ਿਆਦਾ ਕਹਿ ਲਓ ਵੀ ਵੀਕ ਹੋ ਗਏ ਆ, ਤੇ ਐਕਸਰਸਾਈਜ਼ ਨਾਲ ਸ਼ਾਇਦ ਜਾਨ ਪੈ ਜੇ ਸਾਡੇ ਮਸਲਾਂ 'ਚ। ਬਾਕੀ ਪਲਸਤਰ ਲੱਗ ਲੱਗ ਵੀਕ ਹੋਏ ਆ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਤੇ ਤ੍ਰਿਪਤ ਥੋੜ੍ਹਾ ਜਿਹਾ ਆਪਣੀ ਹਿੰਮਤ ਬਣਾ ਕੇ ਰੱਖ, ਮੇਰੀਆਂ ਵੀ ਚੀਕਾਂ ਨਿਕਲਣ ਲੱਗੀਆਂ ਵਾ, ਮੇਰੀਆਂ ਵੀ ਨਿਕਲਣੀਆਂ ਏਦਾਂ ਹੀ।
ਪਰ ਇਹ ਚੀਕਾਂ ਉਹਦੇ ਸਾਹਮਣੇ
ਉਹਦੇ ਸਾਹਮਣੇ ਕੁਛ ਵੀ ਨਹੀਂ ਆ। ਉਹਦੇ ਸਾਹਮਣੇ ਜਿਹੜੀ ਮਾਨਸਾ ਵਾਲੇ ਡਾਕਟਰ ਨੇ ਚੀਕਾਂ ਕਢਾਈਆਂ ਸੀ, ਉਹ 10% ਹੀ ਆ, ਪਰ ਸ਼ਾਇਦ ਫਰਕ ਪੈ ਜੇ। ਆਪਣੇ ਵੱਲੋਂ ਤੇ ਸਾਰੀ ਆਪਾਂ ਕੀਤੀ ਆ ਟਰਾਈ, ਸਾਰਾ ਕੁਝ ਕਰਕੇ ਵੇਖ ਲਿਆ, ਲਾਸਟ ਹੁਣ ਫਿਜ਼ੀਓਥੈਰੇਪੀ ਆਪਸ਼ਨ ਰਹਿ ਗਈ ਆ। ਵੀਰ ਜੀ, ਕਿੰਨੇ ਕੁ ਪਰਸੈਂਟ ਫਰਕ ਪਊਗਾ?
ਟਾਈਮ ਦੇ ਨਾਲ ਵੇਖਣਾ ਪਏਗਾ। ਤੁਹਾਡਾ ਪੈਰ ਤੇ ਠੀਕ ਹੋ ਜਾਏਗਾ ਕਾਫੀ ਹੱਦ ਤੱਕ। ਤ੍ਰਿਪਤ ਦਾ ਇਹ ਹੈ ਕਿ ਵੋਕਰ ਦੇ ਨਾਲ ਕੋਸ਼ਿਸ਼ ਹੈ ਕਿ ਵੋਕਰ ਦੇ ਨਾਲ ਇਹ ਤੁਰ ਪਵੇ, ਠੀਕ ਹੈ। ਤੁਹਾਡਾ ਰਿਪਨ ਦਾ ਤੇ ਹੋ ਜਾਏਗਾ ਕਿ ਇਹ ਤੁਰ ਪਏਗਾ ਬਿਨਾਂ ਵੋਕਰ ਤੋਂ, ਇੱਥੋਂ ਤੱਕ ਇਹ ਹੋ ਜਾਏਗਾ, ਪਰ ਇਹਨੂੰ ਟਾਈਮ ਲੱਗੇਗਾ। ਇਹ ਨਹੀਂ ਮੈਂ ਕਹਾਂਗਾ ਕਿ ਮੈਂ ਅੱਜ ਕਰਾ ਰਿਹਾ ਵਾਂ। ਇਹ ਮਸਲਸ ਕਾਫੀ ਸਾਲਾਂ ਤੋਂ ਹੀ ਖਰਾਬ ਹੋਏ ਪਏ ਆ, ਠੀਕ ਹੈ, ਇਸ ਕਰਕੇ ਇਹਨੂੰ ਟਾਈਮ ਲੱਗੇਗਾ।
ਉਹ ਤੇ ਸਾਨੂੰ ਵੀ ਪਤਾ, ਕਿਉਂਕਿ 18 ਸਾਲ ਹੋ ਗਏ ਆ। ਤੁਸੀਂ ਇੱਕ ਹਿਸਾਬ ਲਾ ਲਓ ਵੀ ਬੰਦੇ ਦੀਆਂ 6 ਮਹੀਨੇ ਤੋਂ ਲੱਤ ਜਾਂ ਬਾਂਹ ਸਿੱਧੀ ਰਹਿ ਜੇ, ਉਹਨੂੰ ਮੋੜਨਾ ਔਖਾ ਹੋ ਜਾਂਦਾ, ਦੁਬਾਰਾ ਉਹਨੂੰ ਸਹੀ ਕਰਨਾ ਔਖਾ ਹੋ ਜਾਂਦਾ। ਸਾਨੂੰ ਤੇ ਫਿਰ ਸਾਡਾ ਕੇਸ ਜਿਹੜਾ ਉਹ 18 ਸਾਲ ਪੁਰਾਣਾ ਵਾ ਤੇ ਉਹ ਔਖਾ ਹੀ ਆ, ਮਤਲਬ ਔਖਾ ਥੋੜ੍ਹਾ ਜਿਹਾ ਕੰਮ, ਪਰ ਸ਼ਾਇਦ ਹੋ ਜੇ, ਅੱਗੋਂ ਕੁਛ ਕਹਿ ਨਹੀਂ ਸਕਦੇ। ਤੇ ਬਾਕੀ ਚਲੋ ਵੀਰ ਜੀ ਨੇ ਜਿੰਨਾ ਕਿਹਾ ਓਨਾ ਹੋ ਜੇ, ਮਾਲਕ ਦੀ ਕਿਰਪਾ ਨਾਲ। ਸਾਨੂੰ ਇਹ ਹੀ ਵੀ ਤ੍ਰਿਪਤ ਸਾਡਾ ਜਿਹੜਾ ਵਾ ਉਹ ਮੇਰੇ ਜਿੰਨਾ ਹੋ ਜੇ, ਜਿੰਨਾ ਕੁ ਮੈਂ ਤੁਰਦਾ ਫਿਰਦਾ ਵਾਂ, ਗਾਂਹ ਪਿਛਾਂਹ ਜਾਣ ਜੋਗਾ ਵਾਂ, ਵੀ ਕਿਸੇ ਤੇ ਡਿਪੈਂਡ ਨਾ ਰਵੇ, ਵੀ ਆਪਣੇ ਆਪ ਜੋਗਾ ਬਾਥਰੂਮ ਜਾ ਕੇ ਨਹਾ ਧੋ ਕੇ ਆਪ ਕੱਪੜੇ ਪਾ ਲਏ ਸਾਰਾ, ਹਨਾ, ਆਪਣਾ ਆਪ ਕਰ ਲਏ, ਇੰਨੇ ਕੁ ਜੋਗਾ ਹੋ ਜੇ।
ਇੰਨੇ ਕੁ ਜੋਗਾ ਹੋ ਜਾਏਗਾ, ਠੀਕ ਹੈ। ਥੋੜ੍ਹਾ ਸਾਡਾ ਰੱਬ ਵੀ ਸਾਥ ਨਹੀਂ ਦੇਣ ਡਿਆ, ਸਾਡੀ ਲਾਈਟ ਵੀ ਨਹੀਂ ਆ ਰਹੀ ਕਿੰਨੇ ਦਿਨਾਂ ਤੋਂ। ਇਹ ਤੇ ਮਸ਼ੀਨ ਅਪਲਾਈ ਕਰਨੀ ਸੀ, ਉਹ ਹੋ ਹੀ ਨਹੀਂ ਪਾ ਰਹੀ, ਕਿਉਂਕਿ ਦੁਪਹਿਰੇ ਤੁਹਾਨੂੰ ਪਤਾ ਵਾਢੀਆਂ ਚੱਲਦੀਆਂ ਪਈਆਂ ਵਾ।
ਹਾਂਜੀ ਹਾਂਜੀ।
ਤੇ ਲਾਈਟ ਵੀ ਨਹੀਂ ਆ ਰਹੀ, ਉਹਦੇ ਕਰਕੇ CPM machine ਲੱਗ ਵੀ ਨਹੀਂ ਰਹੀ। ਚਲੋ।
CPM ਉਸ ਕੰਮ ਕਰਕੇ ਆਉਂਦੀ ਹੈ ਨਾ, ਮੈਂ ਇੱਕ ਵਾਰੀ ਕਲੀਅਰ ਕਰਦਾ ਗੱਲ ਵੀ CPM
ਗੋਡੇ ਮੋੜਨ ਵਾਸਤੇ।
ਗੋਡੇ ਮੋੜਨ ਵਾਸਤੇ ਹੀ ਆਉਂਦੀ ਹੈ ਨਾ?
ਹਾਂਜੀ।
ਜਿਨ੍ਹਾਂ ਦੇ ਗੋਡੇ ਪਏ ਹੁੰਦੇ ਆ ਤੇ ਉਹ
ਨਹੀਂ, ਜ਼ਰੂਰੀ ਨਹੀਂ ਜਿਨ੍ਹਾਂ ਦੇ ਪਏ ਹੋਣ, ਕਿਸੇ ਵੀ ਕਾਰਨ ਕਰਕੇ ਗੋਡੇ ਜੇ ਬੈਂਡ ਨਾ ਹੁੰਦੇ ਹੋਣ, ਉਹਨਾਂ ਦੇ ਵਾਸਤੇ ਹੁੰਦੇ ਇਹ।
ਠੀਕ।
ਉਹ ਜ਼ਿਆਦਾਤਰ ਮਤਲਬ ਥੋੜ੍ਹਾ ਟਾਈਮ ਹੋਇਆ ਹੋਵੇ ਜਿਨ੍ਹਾਂ ਦੇ ਗੋਡੇ ਨਾ ਮੁੜਦੇ ਹੋਣ। ਜੇ ਬਹੁਤ ਲੰਮੇ ਟਾਈਮ ਤੋਂ ਗੋਡੇ ਨਹੀਂ ਮੁੜਦੇ ਤੇ ਫਿਰ ਉਹਨਾਂ ਦੇ ਨਹੀਂ ਮੁੜ ਸਕਦੇ, ਠੀਕ ਹੈ।
ਜਿੱਦਾਂ 3 ਸਾਲ ਹੋ ਗਏ, ਉਹਨਾਂ ਦੇ ਨਹੀਂ ਮੁੜਨੇ।
ਪਰ ਜਿੱਦਾਂ ਤੁਸੀਂ ਮੈਨੂੰ ਦੱਸ ਰਹੇ ਹੋ ਪਿਛਲੇ ਨਹੀਂ ਮੁੜਦੇ। ਜਿੱਦਾਂ ਤੁਸੀਂ ਦੱਸ ਰਹੇ ਹੋ ਪਿਛਲੇ 6 ਮਹੀਨਿਆਂ ਤੋਂ ਇਹਨਾਂ ਦੇ ਗੋਡੇ ਨਹੀਂ ਮੁੜਦੇ ਪਏ, ਉਹਨਾਂ ਵਾਸਤੇ ਉਹ ਅਪਲਾਈ ਹੋ ਕੇ ਤੁਸੀਂ ਕੁਝ ਦਿਨਾਂ ਤੱਕ ਵੇਖ ਹੀ ਪਾਓਗੇ ਜਦੋਂ ਲਾਈਟ ਆਏਗੀ ਕਿ ਆਪਾਂ ਇਹਨਾਂ ਦੇ ਅਪਲਾਈ ਕਰਦੇ ਪਏ ਹਾਂ।
ਹਾਂਜੀ, ਉਹ ਤੇ ਆਪਾਂ ਸਾਰਾ ਵਿਖਾਵਾਂਗੇ। ਤੇ ਵੀਰ ਜੀ ਹੁਣਾਂ ਦੱਸਿਆ ਵਾ ਵੀ ਜਿਹੜੀ ਦਰਦ ਆ ਉਹ ਵੀ ਥੋੜ੍ਹੀ ਹੋਊਗੀ, ਮਤਲਬ ਜਿੰਨੀ ਕੁ ਮਾਨਸੇ ਤੁਸੀਂ ਸਹਿ ਕੇ ਆਏ ਜੇ, ਉਹ ਤੋਂ 10 ਕੁ ਪਰਸੈਂਟ ਹੋਊਗੀ, ਇੰਨੀ ਨਹੀਂ ਹੁੰਦੀ ਵੀ। ਤੇ ਤ੍ਰਿਪਤ ਪਹਿਲਾਂ ਹੀ ਡਰਨ ਡਿਆ, ਤੁਹਾਨੂੰ ਪਤਾ ਥੋੜ੍ਹਾ ਡਰਪੋਕਲ ਆ, ਤੇ ਇਹ ਤ੍ਰਿਪਤ ਡਰਨ ਡਿਆ ਵਾ ਕਿ ਮੇਰੇ ਪੀੜ ਨਾ ਹੋਵੇ ਇੰਨੀ ਵੀ, ਹਨਾ। ਤੇ ਅਜੇ ਬੱਤੀ ਵੀ ਨਹੀਂ ਆਉਂਦੀ। ਵੀਰ ਜੀ ਹੁਣਾਂ ਵੈਸੇ ਮਸ਼ੀਨ ਮੰਗਾ ਲਈ ਆ ਤੇ ਬੱਤੀ ਕਰਕੇ ਆਪਣਾ ਕੰਮ ਜਿਹੜਾ ਉਹ ਰੁਕਿਆ ਹੋਇਆ ਵਾ, ਜਿੱਦਾਂ ਤੁਹਾਨੂੰ ਦੱਸ ਹੀ ਦਿੱਤਾ ਵਾ। ਆਹ ਵੇਖੋ ਹੁਣ ਜਿੱਦਾਂ ਆਹ ਐਕਸਰਸਾਈਜ਼ ਕਰਾਉਂਦੇ ਵੀਰ ਜੀ ਹੁਣੀ, ਤੇ ਇਹਦਾ ਗੋਡਾ ਮੁੜਦਾ ਹੋਏ ਪ੍ਰੋਪਰ, ਤੇ ਫਿਰ ਪ੍ਰੋਪਰ ਤ੍ਰਿਪਤ ਨੂੰ ਖਿੱਚ ਵੱਜੂਗੀ ਨਾ, ਤੇ ਅਜੇ ਉਨੀ ਖਿੱਚ ਜਾ ਨਹੀਂ ਪਾ ਰਹੀ, ਮਤਲਬ ਔਖਾ ਹੁੰਦਾ ਵਾ। ਵੀਰ ਜੀ ਹੁਣਾਂ ਨੂੰ ਵੀ ਔਖਾ ਹੁੰਦਾ ਐਕਸਰਸਾਈਜ਼ ਕਰਾਉਣ 'ਚ, ਜ਼ੋਰ ਬੜਾ ਲੱਗਦਾ ਵਾ। ਤੇ ਸ਼ਾਇਦ ਸਾਨੂੰ ਇਹ ਆ ਵੀ ਤ੍ਰਿਪਤ ਦੇ ਗੋਡੇ ਜਿਹੜੇ ਆ ਉਹ ਮੁੜਨੇ ਚਾਲੂ ਹੋ ਜਾਣ।
ਕਿਉਂਕਿ ਤ੍ਰਿਪਤ ਹੁਣ ਆਉਂਦਾ ਵਾ, ਕਿਸੇ ਦੀ ਹੈਲਪ ਲੈਣੀ ਪੈਂਦੀ ਆ ਕੱਪੜੇ ਕੁੱਪੜੇ ਪਾਉਣ 'ਚ ਵੀ। ਕੱਪੜੇ ਵੀ ਤ੍ਰਿਪਤ ਆਪ ਨਹੀਂ ਪਾ ਸਕਦਾ, ਕਿਉਂਕਿ ਤ੍ਰਿਪਤ ਦੇ ਗੋਡੇ ਨਹੀਂ ਮੁੜਦੇ। ਤੁਹਾਨੂੰ ਪਤਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਵਾ। ਫਿਰ ਪਾਪਾ ਨੇ ਵੀ ਆਪਰੇਸ਼ਨ ਕਰਾਇਆ, ਮੰਮਾ ਹੀ ਕੇਅਰ ਕਰਦੇ ਆ ਤ੍ਰਿਪਤ ਦੀ, ਤੇ ਬਾਕੀ ਜਿੰਨੀ ਕੁ ਟਰਾਈ ਕਰ ਸਕਦਾ ਆਪ ਵੀ ਕਰਦਾ ਵਾ।
ਅੱਗੇ ਨਾਲੋਂ ਤੇ ਤ੍ਰਿਪਤ ਨੂੰ ਕੱਪੜੇ ਪਾਉਣੇ ਥੋੜ੍ਹੇ ਸੌਖੇ ਹੋਏ ਆ। ਉਹਨੇ ਮੈਨੂੰ ਦੱਸਿਆ ਸੀਗਾ, ਜਿੰਨੀ ਅੱਗੇ ਦਿੱਕਤ ਆਉਂਦੀ ਉਹ ਉਨੀ ਹੁਣ ਨਹੀਂ ਆ ਰਹੀ, ਪਰ ਫਿਰ ਵੀ ਦਿੱਕਤ ਤਾਂ ਦਿੱਕਤ ਹੀ ਆ।
ਹਾਂਜੀ, ਐਕਸਰਸਾਈਜ਼ ਨਾਲ ਉੱਦਾਂ ਵੀ ਗੋਡੇ ਜਿਹੜੇ ਉਹ ਵਰਕ ਕਰਨ ਡੇ, ਥੋੜ੍ਹੇ ਥੋੜ੍ਹੇ ਮਸਲ ਵਰਕ ਕਰ ਰਹੇ ਆ, ਪਰ ਦਿੱਕਤ ਤੇ ਦਿੱਕਤ ਆ। ਮੈਨੂੰ ਵੀ ਔਖਾ ਹੁੰਦਾ ਸੀ ਪਹਿਲਾਂ, ਤੇ ਹੁਣ ਮੇਰੇ ਲਈ ਤੇ ਈਜ਼ੀ ਹੋ ਗਿਆ ਵਾ ਕੰਮ, ਕਿਉਂਕਿ ਤੁਹਾਨੂੰ ਪਤਾ ਮੈਂ ਆਪਣੇ ਜਿਹੜੇ ਗੋਡੇ ਸੀ ਉਹ ਬੈਂਡ ਕਰਨੇ ਚਾਲੂ ਕਰ ਦਿੱਤੇ ਆ। ਉਦੋਂ ਹੀ ਕਰ ਦਿੱਤੇ ਸੀ ਜਦੋਂ ਮਤਲਬ ਮੇਰਾ ਪਲਸਤਰ ਲੱਥਾ ਸੀ, ਤੇ ਮੈਂ ਤੇ ਉਦੋਂ ਹੀ ਕਰਨੇ ਚਾਲੂ ਕਰਤੇ ਸੀ। ਤੇ ਬਾਕੀ ਤ੍ਰਿਪਤ ਨਹੀਂ ਕਰ ਪਾਇਆ, ਤੇ ਉਹਦੇ ਹੁਣ ਉਸੇ ਜਗ੍ਹਾ ਅੜ ਗਏ ਆ, ਤੇ ਹੁਣ ਸ਼ਾਇਦ CPM ਨਾਲ ਸਹੀ ਹੋ ਸਕਣ।
ਖਿੱਚ ਬੜੀ ਵੱਜਦੀ।
ਤੇ ਬਾਕੀ ਦਈ ਆ ਤ੍ਰਿਪਤ ਜਿੱਦਾਂ ਬਹਿੰਦਾ ਨਾ ਹੁਣ, ਇੰਨਾ ਫਰਕ ਆਇਆ ਜੇ। ਸ਼ਾਇਦ ਵੀਰ ਜੀ ਤ੍ਰਿਪਤ ਨੇ ਦੱਸਿਆ ਨਾ ਹੋਵੇ ਤੁਹਾਨੂੰ, ਮੈਂ ਦੱਸ ਦਿੰਦਾ ਵਾਂ, ਜਦੋਂ ਤ੍ਰਿਪਤ ਬਹਿੰਦਾ ਨਾ, ਅੱਗੇ ਇਹਦੇ ਕੋਲ ਬੈਠਾ ਨਹੀਂ ਸੀ ਜਾਂਦਾ, ਮਤਲਬ ਇਕੱਠਾ ਜਿਹਾ ਹੋ ਕੇ ਬਹਿੰਦਾ ਸੀ। ਹੁਣ ਤ੍ਰਿਪਤ ਦੀ ਜਿਹੜੀ ਰੀੜ੍ਹ ਦੀ ਹੱਡੀ ਆ, ਉਹ ਵਰਕ ਕਰਨ ਡਈ ਆ ਤੇ ਵਧੀਆ ਉਹ ਮਤਲਬ ਬਹਿਣਾ ਚਾਲੂ ਹੋ ਗਿਆ ਵਾ।
ਐਕਟਿਵ ਜੇ ਤਰੀਕੇ
ਦਿਨੋਂ ਦਿਨ ਜਦੋਂ ਐਕਸਰਸਾਈਜ਼ ਚੱਲਦੀ ਰਹੂਗੀ, ਮੈਂ ਇਹਦੀ ਬੈਕ ਮਸਲ ਤੇ ਬਹੁਤ ਧਿਆਨ ਦੇ ਰਿਹਾ ਵਾਂ, ਇਹ ਨਹੀਂ ਕਿ ਸਿਰਫ ਲੱਤਾਂ ਤੇ ਹੀ, ਬੈਕ ਤੇ ਕੋਰ ਮਸਲ ਤੇ ਵੀ ਧਿਆਨ ਦੇਣ ਡਿਆ ਵਾਂ। ਜਦੋਂ ਜਦੋਂ ਬੈਕ ਮਸਲ ਸਟਰੋਂਗ ਹੁੰਦੀਆਂ ਗਈਆਂ, ਉਦੋਂ ਉਦੋਂ ਦਾ ਬਹਿਣਾ ਇਹਦਾ ਇੰਪਰੂਵ ਹੋਈ ਜਾਣਾ ਹੈ।
ਇਹਦੇ ਲਈ ਬਹਿਣ, ਮਤਲਬ ਜ਼ਿਆਦਾ ਟਾਈਮ ਬਹਿ ਨਹੀਂ ਸੀ ਸਕਦਾ, ਬਹੁਤ ਜ਼ਿਆਦਾ ਦਿੱਕਤ ਆਉਂਦੀ ਹੁੰਦੀ ਸੀ ਬਹਿਣ 'ਚ ਵੀ। ਤੇ ਹੁਣ ਚਲੋ ਐਕਸਰਸਾਈਜ਼ ਨਾਲ ਠੀਕ ਲੱਗਣ ਡਿਆ ਸਾਨੂੰ।
ਲੱਤ ਨੂੰ ਨਹੀਂ ਖਿੱਚ ਵੱਜਦੀ, ਲੱਕ ਨੂੰ ਬੜੀ ਵੱਜਦੀ।
ਖਿੱਚ ਵੀ ਬੜੀ ਵੱਜਦੀ ਆ ਜਦੋਂ ਮੰਨ ਲਓ ਵੀ ਆਪਾਂ ਐਕਸਰਸਾਈਜ਼ ਕਰਾਉਂਦੇ ਆ, ਉਦੋਂ ਬਹੁਤ ਜ਼ਿਆਦਾ ਖਿੱਚ ਵੱਜਦੀ ਆ। ਤੇ ਪਰ ਮਸਲ ਜਿਹੜੇ ਆ ਉਹ ਬਹੁਤ ਜ਼ਿਆਦਾ ਟਾਈਟ ਆ। ਮਸਲ ਟਾਈਟ ਹੋਣ ਕਰਕੇ ਮੇਰੀ ਵੀ ਅੱਡੀ ਜਿਹੜੀ ਆ ਉਹ ਤਾਂਹ ਚੁੱਕੀ ਜਾਂਦੀ ਹੈ ਤੇ ਅੱਡੀ ਕਰਕੇ ਮੇਰੇ ਤੋਂ ਤੁਰਿਆ ਨਹੀਂ ਜਾ ਰਿਹਾ। ਤੇ ਮੈਂ ਹੁਣ ਜਿਹੜੇ ਪੈਰਾਂ ਨੂੰ ਲਾਉਣ ਵਾਲੇ ਕੈਲੀਪਰ ਕਹਿ ਲਓ ਜਾਂ ਸ਼ਿਕੰਜੇ ਕਹਿ ਲਓ, ਉਹ ਸਿਰਫ ਪੈਰਾਂ ਲਈ ਉਹ ਮੰਗਾਏ ਆ। ਸ਼ਾਇਦ ਉਹ ਖਿੱਚ ਲਾ ਕੇ ਮੇਰੀ ਅੱਡੀ ਥੱਲੇ ਲਾਉਣ 'ਚ ਮੇਰੀ ਹੈਲਪ ਕਰਨ, ਕਿਉਂਕਿ ਪੈਰਾਂ ਦੇ ਬਹੁਤ ਜ਼ਿਆਦਾ ਖਿੱਚ ਵੱਜਦੀ ਆ। ਤੇ ਮਾਲਕ ਕਰੇ ਕਿਰਪਾ, ਚਲੋ ਉਹ ਮੇਰੇ ਕੰਮ ਆ ਜਾਣ ਵੀ ਹੈ ਨਾ, ਮੈਂ ਅੱਡੀ ਲਾ ਕੇ ਤੁਰਨ ਡੈ ਪਾਂ। ਅੱਡੀ ਮਾਨਸੇ ਵਾਲੇ ਡਾਕਟਰ ਸਾਹਿਬ ਨੇ ਸਿੱਧੀ ਤੇ ਕਰਤੀ ਸੀ ਵੈਸੇ ਤੇ, ਪਰ ਉਹ ਫੇਰ ਹੋ ਗਈ, ਉਹ ਆਪਣੀ ਜਗ੍ਹਾ ਤੇ ਰਹਿੰਦੀ ਨਹੀਂ ਆ, ਕਿਉਂਕਿ ਆਪਾਂ ਸਾਰਾ ਕੁਝ ਕਰਨਾ ਹੁੰਦਾ ਵਾ ਤੇ ਫੇਰ ਉਹ ਹੌਲੀ ਹੌਲੀ ਕੀਤਿਆਂ ਤਾਂ ਹੋਈ ਜਾਂਦੇ ਆ। ਤੇ ਜੇ ਹੁਣ ਆਪਾਂ ਐਕਸਰਸਾਈਜ਼ ਜਾਰੀ ਰੱਖਾਂਗੇ, ਫੇਰ ਹੀ ਸਾਡੀ ਗੱਲ ਬਣਨੀ ਹੈ, ਨਹੀਂ ਤੇ ਹੌਲੀ ਹੌਲੀ ਸਾਡੇ ਮਸਲ ਫੇਰ ਉਸੇ ਜਗ੍ਹਾ ਹੀ ਆ ਜਾਣੇ।
ਜੇ ਹੁਣ ਆਪਾਂ ਜਾਰੀ ਰੱਖਾਂਗੇ ਫੇਰ ਹੀ ਆ ਵੀ ਆਪਾਂ ਇੰਨਾ ਦੁੱਖ ਸਹਿਆ ਵਾ। ਵੀਰ ਜੀ ਹੁਣੀ ਦੱਸਣ ਡੇ ਸੀ ਵੀ ਇੰਨੀ ਪੀੜ 'ਚ ਬੰਦੇ ਨੂੰ ਅਟੈਕ ਵੀ ਆ ਸਕਦਾ, ਇੰਨੀ ਪੀੜ ਹੀ ਹੋਈ ਸੀ ਜ਼ਬਰਦਸਤ, ਤੇ ਇੰਨੀ ਪੀੜ 'ਚ ਬੰਦੇ ਨੂੰ ਅਟੈਕ ਵੀ ਆ ਸਕਦਾ ਵਾ। ਤੁਸੀਂ ਪਤਾ ਨਹੀਂ ਕਿੱਦਾਂ ਸਹਿ ਗਏ ਜੇ। ਤੇ ਹੁਣ ਆਪਾਂ ਇਹੋ ਚਾਹੁੰਦੇ ਆ ਵੀ ਚਲੋ ਸਾਡੀ ਫਿਜ਼ੀਓਥੈਰੇਪੀ ਚੱਲਦੀ ਰਵੇ ਤੇ ਸਾਡਾ ਜਿਹੜੀ ਪੀੜ ਸਹੀ ਦਾ ਉਹ ਮੁੱਲ ਪੈ ਜੇ ਵੀ ਹਨਾ, ਆਪਾਂ ਸਿੱਧੇ ਦੇ ਸਿੱਧੇ ਰਹੀਏ, ਵਾਪਸ ਮੁੜੀਏ ਨਾ। ਤੇ ਅਜੇ ਚਲੋ ਸਾਨੂੰ ਵੀ ਥੋੜ੍ਹਾ ਜਿਹਾ ਆਲਸ ਆਲਸ ਜਿਹਾ ਲੱਗਦਾ ਵਾ ਜਦੋਂ ਆਪਾਂ ਕਰਾਉਂਦੇ ਹਾਂ, ਕਰਦੇ ਹਾਂ ਘਰੇ ਬਹਿ ਕੇ ਐਕਸਰਸਾਈਜ਼, ਤੇ ਉਨੀ ਨਹੀਂ ਕਰ ਪਾਉਂਦੇ ਜਿੰਨੀ ਵੀਰ ਜੀ ਹੁਣੀ ਦੱਸ ਕੇ ਜਾਂਦੇ ਆ, ਉਨੀ ਨਹੀਂ ਚਲੋ ਕਰਦੇ। ਆਪਾਂ ਵੀ ਹੈਗੇ ਆਲਸੀ, ਆਪਾਂ ਜੋ ਚਲੋ ਹੈਗੀਆਂ ਥੋੜ੍ਹੀਆਂ ਕਮੀਆਂ, ਤੇ ਬਾਕੀ ਆਪਾਂ ਵੀ ਟਰਾਈ ਕਰਦੇ ਆ ਆਪਣੀ ਬੈਸਟ ਦੇਣ ਦੀ। ਤੇ ਬਾਕੀ ਬਾਬਾ ਦੀਪ ਸਿੰਘ ਦੀ ਕਿਰਪਾ ਤੇ ਤੁਹਾਡੀਆਂ ਅਰਦਾਸਾਂ ਚਾਹੀਦੀਆਂ ਸਾਨੂੰ। ਬਾਕੀ ਵੀਰ ਜੀ ਆਪਣੇ ਵੱਲੋਂ ਕੋਈ ਕਮੀ ਪੇਸ਼ੀ ਨਹੀਂ ਛੱਡਣ ਡੇ, ਆਪਣੇ ਵੱਲੋਂ ਪੂਰੀ ਮਿਹਨਤ ਕਰਾਉਣ ਡੇ ਆ। ਤੇ ਪਾਪਾ ਵੀ ਹੁਣ ਥੋੜ੍ਹੇ ਬਹੁਤੇ ਹੁੰਦੇ ਜਾਣ ਡੇ ਆ ਕਾਇਮ, ਪਾਪਾ ਦਾ ਵੱਸ ਨਹੀਂ ਚੱਲਣ ਡਿਆ, ਨਹੀਂ ਤੇ ਪਾਪਾ ਵੀ ਕਰਾਇਆ ਕਰਨ ਤੇ ਸਾਨੂੰ ਮਤਲਬ ਡਬਲ ਫਰਕ ਪਵੇ, ਇੱਕ ਜਾਂ ਇੱਕ ਵਾਰੀ ਹੋਣੀ ਆ ਤੇ ਜਾਂ ਸਾਡੀ ਦੋ ਵਾਰੀ ਹੋਣੀ ਆ, ਤੇ ਬਹੁਤ ਜ਼ਿਆਦਾ ਫਰਕ ਇਸ ਚੀਜ਼ ਦਾ ਪੈ ਜਾਂਦਾ ਵਾ। ਤੇ ਅੱਗੇ ਤੁਹਾਨੂੰ ਪਾਪਾ ਦੱਸਣਗੇ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵੀਰਾਂ ਭਰਾਵਾਂ ਨੂੰ। ਤੇ ਜਿੱਦਣ ਮੈਂ ਆਪਰੇਸ਼ਨ ਕਰਾਇਆ ਸੀ, ਉਦੋਂ 2 ਕੁ ਦਿਨ ਬਾਅਦ ਮੈਨੂੰ ਟੈਨਸ਼ਨ ਵੀ ਸੀ ਵੀ ਇਹਨਾਂ ਦੀ ਕਿੱਦਾਂ ਐਕਸਰਸਾਈਜ਼ ਚੱਲੂਗੀ, ਕਿੱਦਾਂ ਇਹ ਧਿਆਨਪੁਰ ਤੇ ਖੜੇ ਨਹੀਂ ਜਾਣੇ। ਚਲੋ ਰੱਬ ਨੇ ਉੱਥੇ ਹੀ ਹਸਪੀਟਲ ਆ ਵੀਰ ਜੀ ਉਹਨਾਂ ਨੂੰ ਮਿਲਾਤਾ, ਇਹ ਫਿਜ਼ੀਓਥੈਰੇਪੀ ਕਰਾਉਂਦੇ ਤੇ ਬੜਾ ਵਧੀਆ ਵਿਚਾਰਿਆਂ ਨੇ ਇੱਥੇ ਉਦਣ ਦਾ ਤ੍ਰਿਪਤ ਨੂੰ ਤਾਂ ਕਾਫੀ ਫਰਕ ਆ ਜੀ। ਤ੍ਰਿਪਤ ਦਾ ਤਾਂ ਵੇਖੀਦਾ ਨਾ, ਤ੍ਰਿਪਤ ਜਦੋਂ ਬੈਠਾ ਹੋਇਆ ਊਂ ਜਾਪਦਾ ਵੀ ਜਿੱਦਾਂ ਰਿਪਨ ਹੀ ਬੈਠਾ। ਤੇ ਬਾਕੀ ਤੁਹਾਡੇ ਵੀਰਾਂ ਭਰਾਵਾਂ ਦੀਆਂ ਦੁਆਵਾਂ ਆ, ਤੁਸੀਂ ਇਹਨਾਂ ਨੂੰ ਇਦਾਂ ਹੀ ਦੁਆਵਾਂ ਦਿੰਦੇ ਰਹੋ ਤੇ ਬਾਬਾ ਦੀਪ ਸਿੰਘ ਕਿਰਪਾ ਕਰੇ।
ਤ੍ਰਿਪਤ ਦੇ ਜਿਹੜੇ ਆ ਮਸਲ ਬਹੁਤ ਜ਼ਿਆਦਾ ਲੂਜ਼ ਸੀ। ਹੁਣ ਆਪਾਂ ਕਹਿ ਦਿੰਦੇ ਆ ਸਖਤ ਹੀ, ਲੂਜ਼ ਕਹਿਣ ਡਿਆ ਵਾਂ, ਮਸਲ ਬਹੁਤ ਜ਼ਿਆਦਾ ਸਖਤ ਸੀ। ਆਪਾਂ ਕਹਿ ਦਿੰਦੇ ਆ ਨਾ ਵੀ ਤ੍ਰਿਪਤ ਤੁਰਦਾ ਨਹੀਂ, ਤ੍ਰਿਪਤ ਮਿਹਨਤ ਨਹੀਂ ਕਰਦਾ, ਆਲਸੀ, ਪਰ ਤ੍ਰਿਪਤ ਦਾ ਵੱਸ ਵੀ ਨਹੀਂ ਚੱਲਦਾ ਵੀਰੋ, ਉਹ ਵੀ ਕੀ ਕਰੇ, ਵੱਸ ਨਹੀਂ ਚੱਲਦਾ ਬੰਦੇ ਦਾ, ਮਤਲਬ ਉਹਦਾ ਲੱਕ ਨਹੀਂ ਵਰਕ ਕਰਨ ਡਿਆ ਸਹੀ ਤਰੀਕੇ ਨਾਲ। ਤੇ ਜਦੋਂ ਬੰਦੇ ਦਾ ਲੱਕ ਹੀ ਨਹੀਂ ਵਰਕ ਕਰਨਾ, ਉਦੋਂ ਬੰਦੇ ਨੇ ਤੁਰਨਾ ਕੀ ਆ?
ਹੁਣ ਮਹੀਨਾ ਕੁ ਤਕਰੀਬਨ ਮੇਰੇ ਆਪਰੇਸ਼ਨ ਵੀ ਹੋ ਗਿਆ, ਹੁਣ ਭਾਜੀ ਦੇ ਨਾਲ ਨਾਲ ਨਾ ਵਿੱਚੋਂ ਮੈਂ ਵੀ ਕਰਾਇਆ ਕਰੂੰਗਾ ਐਕਸਰਸਾਈਜ਼, ਡਬਲ ਡਬਲ ਵਿੱਚੋਂ ਕੰਮ ਹੋਊਗਾ, ਫਿਰ ਤ੍ਰਿਪਤ ਦਾ ਹੋਰ ਥੋੜ੍ਹਾ ਜਿਹਾ ਠੀਕ
ਹੋਊਗਾ। ਫਿਰ ਜਲਦੀ ਹੋਊਗਾ, ਜਲਦੀ ਫਰਕ ਪਊਗਾ ਉਹਦੇ ਨਾਲ। ਬੈਨੀਫਿਟ ਸਾਨੂੰ ਹੀ ਆ ਵੀ ਸਾਨੂੰ ਜਲਦੀ ਫਰਕ ਪਊਗਾ। ਤੇ ਬਾਕੀ ਤੁਹਾਨੂੰ ਪਤਾ ਜਿਹੜੀਆਂ ਚੀਜ਼ਾਂ ਮਤਲਬ ਮੰਗਾਉਂਦੇ ਆ ਆਪਾਂ ਜਾਂ ਕੋਈ ਵੀ ਚੀਜ਼ ਆ, ਹੁਣ ਉਹ ਤੇ ਉਨੀ ਮਹਿੰਗੀ ਆ, ਬਾਕੀ ਅਫੋਰਡ ਕਰਨੀ ਵੀ ਔਖੀ ਆ। ਤੇ ਇਹ ਇਹ ਮਤਲਬ ਏਦਾਂ ਹੀ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਹੀ ਚੱਲੀ ਜਾਣ ਡਿਆ ਕੰਮ ਸਾਡਾ। ਤੇ ਅਜੇ ਮੈਂ ਔਨਲਾਈਨ ਆਰਡਰ ਵੀ ਕੀਤਾ ਵਾ, ਉਹਨੂੰ ਪਤਾ ਨਹੀਂ ਕੀ ਕਹਿੰਦੇ ਆ, ਕੋਈ ਸ਼ਿਕੰਜਾ ਜਿਹਾ ਵਾ ਪੈਰ ਲਈ। ਉਹਨੇ ਮਤਲਬ ਮੇਰਾ ਪੈਰ ਸਿੱਧਾ ਕਰਨਾ ਵਾ, ਜਿਹੜਾ ਪੈਰ ਵਿੰਗਾ ਹੋਇਆ ਵਾ। ਉਹ ਹੁਣ ਵੇਖੋ ਜੇ ਵਰਕ ਕਰਦਾ ਮੇਰੇ ਤੇ, ਕਿਉਂਕਿ ਪੈਰ ਮੇਰਾ ਜਿਹੜਾ ਉਹ ਜ਼ਿਆਦਾ ਟਾਈਟ ਆ। ਵੇਖੋ ਜੇ ਪੈਰ ਤੇ ਵਰਕ ਕਰਦਾ ਵਾ, ਠੀਕ ਆ। ਬਾਬਾ ਦੀਪ ਸਿੰਘ ਕਿਰਪਾ ਕਰਨ ਵੀ ਮੇਰਾ ਪੈਰ ਉਹਦੇ ਨਾਲ ਸਿੱਧਾ ਹੋ ਪਾਵੇ, ਨਹੀਂ ਤੇ ਫਿਰ ਸਾਨੂੰ ਮਤਲਬ ਕਿ ਅੰਮ੍ਰਿਤਸਰੋਂ ਬਣਾਉਣਾ ਪੈਣਾ ਕਿਤਿਓਂ, ਜਾਂ ਉਹ ਮਤਲਬ ਆਫਲਾਈਨ ਜਾ ਕੇ ਤੇ ਉਹਦਾ ਨਾਪਾ ਦੇ ਕੇ ਬਣਵਾਉਣਾ ਪੈਣਾ ਵਾ। ਤੇ ਉਹ ਤੁਹਾਨੂੰ ਪਤਾ ਵਾ ਉਹ ਮਹਿੰਗੇ ਵੀ ਬਹੁਤ ਹੁੰਦੇ ਆ। ਤੇ ਇਹੋ ਅਰਦਾਸਾਂ ਆਪਾਂ ਡਏ ਆ ਕਰਨ ਵੀ ਉਹ ਚੀਜ਼ ਆ ਜੇ ਤੇ ਮੇਰੇ ਤੇ ਵਰਕ ਕਰ ਲੇ, ਵੀ ਮੇਰਾ ਪੈਰ ਉਹ ਸਿੱਧਾ ਕਰ ਦੇ, ਉਹ ਚੀਜ਼ ਜਿਹੜੀ ਆਪਾਂ ਮੰਗਾਈ ਆ ਔਨਲਾਈਨ। ਤੇ ਬਾਕੀ ਵੀਰ ਜੀ ਹੋਣੀ ਤੇ ਮਿਹਨਤ ਕਰਨ ਹੀ ਡਏ ਆ, ਤੇ ਤੁਹਾਡੇ ਸਾਰਿਆਂ ਵੀਰਾਂ ਭਰਾਵਾਂ ਦੀਆਂ ਅਰਦਾਸਾਂ ਸਦਕਾ ਤੇ ਬਾਬਾ ਦੀਪ ਸਿੰਘ ਦੀ ਕਿਰਪਾ ਸਦਕਾ ਸ਼ਾਇਦ ਮਾਲਕ ਕਰੇ ਸਾਨੂੰ ਛੇਤੀ ਫਰਕ ਪੈ ਜੇ। ਤੇ ਬਾਕੀ ਤੁਹਾਡੇ ਸਾਰਿਆਂ ਦੀਆਂ ਅਰਦਾਸਾਂ ਐਕਸਰਸਾਈਜ਼ ਨਾਲੋਂ ਵੱਧ ਕੰਮ ਕਰਦੀਆਂ। ਜੋ ਤੁਸੀਂ ਅਰਦਾਸਾਂ ਕਰਦੇ ਜੇ, ਮਾਲਕ ਸੁਣਦਾ ਸਾਡੀ। ਤੇ ਤੁਸੀਂ ਸਾਰੇ ਜਾਣੇ ਸਾਡੇ ਲਈ ਅਰਦਾਸਾਂ ਕਰਿਓ। ਤੇ ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਵਧੀਆ ਲੱਗਾ, ਵੀਡੀਓ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਦਿਓ subscribe. Thank you ਸਾਰਿਆਂ ਦਾ। ਤੇ ਵਲੌਗ ਸਾਰਾ ਵੇਖਿਆ ਕਰੋ। ਸਾਨੂੰ ਵੀ ਪਤਾ ਨਹੀਂ ਆਪਾਂ ਇੰਨਾ ਪਾਉਂਦੇ ਵੀ ਹਨਾ, ਵਧੀਆ ਨਹੀਂ ਬਣਦਾ ਸਾਡੇ ਕੋਲ, ਪਰ ਵੀਰੋ ਆਪਾਂ ਕਰੀਏ ਕੀ, ਆਪਾਂ ਮਤਲਬ ਘਰੇ ਬਹਿ ਕੇ ਬਣਾਉਣਾ ਹੁੰਦਾ ਵਾ, ਨਾ ਸਾਡੇ ਕੋਲ ਇੰਨਾ ਮਤਲਬ ਪੈਸਾ ਵਾ ਵੀ ਆਪਾਂ ਰੋਜ਼ ਘੁੰਮਣ ਜਾਈਏ ਤੇ ਵਲੌਗ ਬਣਾਈਏ, ਤੇ ਨਾ ਹੀ ਆਪਾਂ ਤੁਰ ਫਿਰ ਸਕਦੇ ਆ ਵੀ ਆਪਾਂ ਤੁਰ ਫਿਰ ਕੇ ਵਲੌਗ ਬਣਾਈਏ, ਤੁਹਾਨੂੰ ਵੱਖਰੀਆਂ ਵੱਖਰੀਆਂ ਜਗ੍ਹਾ ਵਿਖਾਈਏ। ਤੇ ਬਾਕੀ ਆਪਾਂ ਹੁਣ ਘਰੇ ਬਹਿ ਕੇ ਜੋ ਕੁਛ ਕਰ ਸਕਦੇ ਹਾਂ, ਉਹ ਆਪਾਂ ਕਰਦੇ ਹਾਂ ਆਪਣੇ ਵੱਲੋਂ। ਤੇ ਬਾਕੀ ਤੁਸੀਂ ਪਿਆਰ ਬਖਸ਼ਿਆ ਕਰੋ, ਵਲੌਗ ਤੇ ਵਿਊ ਬਹੁਤ ਘੱਟ ਆਉਂਦੇ ਆ, ਕਿਰਪਾ ਕਰਕੇ ਸਾਰੇ ਵਲੌਗ ਵੇਖਿਆ ਕਰੋ। ਤੇ ਬਾਕੀ ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਕਰ ਦਿਆ ਕਰੋ subscribe. Thank you ਸਾਰਿਆਂ ਦਾ।